ਅਕਾਲੀਦਲ ਦੇ ਝੰਡੇ ਲੱਗੇ ਹੋਏ ਘਰ ਤੇ ਚੱਲੀਆਂ ਗੋਲੀਆਂ। ਬੀਤੀ ਰਾਤ ਦੋ ਮੋਟਰਸਾਈਕਲ ਸਵਾਰਾਂ ਨੇ ਦਿੱਤਾ ਘਟਨਾ ਨੂੰ ਅੰਜਾਮ। ਪਿੰਡ ਲਾਦੀਆਂ ਦੇ ਅਕਾਲੀ ਆਗੂ ਤੇ ਲੰਬੜਦਾਰ ਦੇ ਗੇਟ 'ਚ ਵੱਜੀਆਂ ਪੰਜ ਗੋਲੀਆਂ। ਘਟਨਾ ਨੂੰ ਅੰਜਾਮ ਦੇਣ ਵਾਲੇ ਸੀਸੀਟੀਵੀ ਕੈਮਰੇ 'ਚ ਹੋਏ ਕੈਦ ਦੋ ਅਣਪਛਾਤੇ ਮੋਟਰਸਾਈਕਲ ਸਵਾਰ। ਤੁਸੀਂ ਦੇਖ ਰਹੇ ਹੋ News Reader Punjab ਲਈ ਮਨਵੀਰ ਗੁਣਾਚੌਰ ਨਾਲ ਹਰਵਿੰਦਰ ਸਿੰਘ ਦੀ ਇਹ ਰਿਪੋਰਟ।
ਹਾਂਜੀ ਸਰ, ਕੀ ਕੀ ਨਾਂ ਤੁਹਾਡਾ?
ਬਲਵੰਤ ਸਿੰਘ ਜੀ, ਐਡਵੋਕੇਟ ਬਲਵੰਤ ਸਿੰਘ ਲਾਦੀ।
ਵਕੀਲ ਸਾਹਿਬ, ਕੀ ਕਾਰਨ ਹੋਇਆ ਤੁਹਾਡੇ ਜਿਹੜਾ ਘਰ ਦੇ ਉੱਤੇ ਹਮਲਾ ਹੋਇਆ?
ਤੇ ਕੋਈ ਕਾਰਨ ਅਜੇ ਤੱਕ ਪਤਾ ਨਹੀਂ ਲੱਗਾ। ਮੇਰੀ ਤਾਂ ਨਾ ਕਿਸੇ ਨਾਲ ਦੁਸ਼ਮਣੀ ਆ, ਠੀਕ ਨਹੀਂ, ਮੈਂ ਤਾਂ ਹਰੇਕ ਦਾ ਭਲਾ ਹੀ ਸੋਚਦਾ ਅਤੇ ਨਾ ਕੋਈ ਬਾਹਰ ਇੱਦਾਂ ਦੀ ਮੇਰੀ ਕੋਈ ਗੱਲਬਾਤ ਹੋਈ ਹੈ ਕੋਈ ਕਿਸੇ ਨਾਲ ਤੂੰ ਤੂੰ ਮੈਂ ਮੈਂ ਹੋਈ ਹੋਵੇ, ਇਸ ਬਾਰੇ ਪਤਾ ਨਹੀਂ ਲੱਗਾ। ਅਸੀਂ ਤਾਂ ਰਾਤ ਕੋਈ ਹੋਇਆ ਹੁੰਦਾ ਇਸ ਗੱਲ ਦਾ ਪਤਾ ਨਹੀਂ ਲੱਗਦਾ, ਪਟਾਕੇ ਬਾਹਰ ਚੱਲਿਆ ਹੋਣਾ।
ਤੇ ਤੁਹਾਨੂੰ ਪਤਾ ਕਦੋਂ ਲੱਗਿਆ ਇਹਦੇ ਬਾਰੇ?
ਇਹ ਸਵੇਰੇ ਪਰ ਰਾਤ ਜਦੋਂ ਬਹੁਤ ਖੜਾਕਾ, ਹਾਕੀ ਦਾ ਮੈਚ ਚੱਲਦਾ ਸੀ, ਮੈਂ ਸ਼ਾਇਦ ਵੀ ਕਿਸੇ ਨੇ ਖੜਾਕਾ ਬਹੁਤ ਜ਼ੋਰ ਦੀ ਹੋਇਆ, ਮੈਂ ਕਿਹਾ ਸ਼ਾਇਦ ਵੀ ਕਿਸੇ ਨੇ ਉਹ ਪਟਾਕੇ ਪਟੂਕੇ ਚੱਲੇ, ਹਾਕੀ ਦਾ ਮੈਚ ਚੱਲਦਾ।
ਹੂੰ ਹੂੰ
ਅਤੇ ਬਾਹਰ ਨਿਕਲਿਆ ਮੈਂ, ਬਾਹਰ ਨਿਕਲ ਕੇ ਦੇਖਿਆ, ਦੇਖ ਕੇ ਇੱਥੋਂ ਗੇਟ ਤੋਂ ਹੋ ਕੇ ਇੱਧਰ ਘਰ ਕੋਈ ਜਾਗਿਆ ਨਹੀਂ। ਮੈਂ ਕਿਹਾ ਫਿਰ ਪਟਾਕੇ ਚੱਲਿਆ ਹੋਣਾ, ਪਟਾਕੇ ਉਹ ਦੇਖ ਕੇ ਮੈਂ ਜਾ ਕੇ ਸੌਂ ਗਿਆ।
ਹੂੰ
ਅਤੇ ਸਵੇਰੇ ਉੱਠਿਆ ਵੀ ਕੋਈ ਗੱਲਬਾਤ ਨਹੀਂ। ਫਿਰ ਗੁਆਂਢੀ ਸਾਡੇ ਜਿਹਨੇ ਇੱਕ ਇਹਨਾਂ ਦੇ ਘਰ ਵੀ ਕੋਲ ਪਿਆ ਸੀ, ਉਹ ਆਇਆ ਠੇਕੇਦਾਰ ਹੁਸਨ ਲਾਲ, ਅਤੇ ਉਹ ਅਸੀਂ ਬੈਠੇ, ਕਹਿੰਦਾ ਲੰਬਾ ਦੇਖ ਆਹ ਕੀ?
ਹੂੰ
ਮੈਂ ਕਿਹਾ ਇਹ ਤਾਂ ਗੋਲੀਆਂ, ਤੂੰ ਕਿੱਥੋਂ ਲਈਆਂ? ਉਹ ਕਹਿੰਦਾ ਬਾਹਰ ਪਈਆਂ ਸੀ। ਮੈਂ ਕਿਹਾ ਫਿਰ ਅਸੀਂ ਬਾਹਰ ਨੂੰ ਆ ਗਏ, ਬਾਹਰ ਆ ਕੇ ਦੇਖਿਆ, ਮੈਂ ਗੋਲੀ ਕਿਤੇ ਇੱਕ ਉਹ 'ਤੇ ਪਈ ਸੀ, ਕਿੱਥੇ ਦੱਸਿਆ ਹੁਣ ਜਿੱਦਾਂ ਵੀ ਇੱਕ ਫਿਰ ਉਹਨਾਂ ਦੇ ਘਰ ਗੋਲੀ ਪਈ ਸੀ। ਅਸੀਂ ਪਹਿਲਾਂ ਇਹਨਾਂ ਦੇ ਘਰ ਦੇਖਣ ਲੱਗ ਪਏ ਵੀ ਜਿਹਦੇ ਘਰ ਗੋਲੀ ਪਈ ਫਿਰ ਇੱਧਰ ਕੋਈ ਫੈਰ ਫੂਰ ਚੱਲਿਆ ਹੋਣਾ, ਉੱਧਰ ਕੋਈ ਨਿਸ਼ਾਨ ਦਿਸਿਆ ਨਹੀਂ। ਅਤੇ ਇੱਕ ਬੰਦਾ ਕਹਿੰਦਾ ਆਹ ਇਹਦੇ ਵਿੱਚ ਵੀ ਛੇਕ ਹੋਇਆ ਕੋਈ। ਮੈਂ ਕਿਹਾ ਇਹ ਆਹ ਤਾਇਆ ਛੇਕ ਕਿੱਥੋਂ ਹੋ ਗਿਆ, ਸਾਡਾ ਗੇਟ ਠੀਕ ਸੀ। ਦੇਖਿਆ ਤਿੰਨ ਛੇਕ ਹੋਏ,
ਕਿੰਨੇ ਖੋਲ ਸੀਗੇ ਮਿਲੇ ਤੁਹਾਨੂੰ?
ਪੰਜ ਖੋਲ ਮਿਲੇ ਮੈਨੂੰ। ਆਹ ਪੰਜ ਖੋਲ ਮਿਲੇ ਆ, ਉਹਨੇ ਇਹਨੇ ਚੁੱਕ ਕੇ ਲੈਂਦੇ ਸੀ ਪਰ
ਅੱਛਾ ਜੀ।
ਗੇਟ ਤੇ ਵੀ ਪੰਜੇ ਹੀ ਨਿਸ਼ਾਨ ਆ?
ਹਾਂਜੀ ਹਾਂਜੀ, ਆਹ ਤਿੰਨ ਤਾਂ ਸਾਹਮਣੇ ਤੁਹਾਡੇ ਦੇਖਦੇ ਹੀ ਆ ਕਿ ਤਿੰਨਾਂ ਛੇਕ ਹੋ ਗਏ।
ਆਰ ਹਾਂਜੀ,
ਇੱਕ ਸੱਜੇ ਹੱਥ ਲੱਗਾ ਇੱਧਰ ਅੰਦਰ ਵੜਦੇ, ਇੱਕ ਖੱਬੇ ਹੱਥ ਉੱਤੇ ਲੱਗਾ, ਉਹ ਆਰ ਪਾਰ ਨਹੀਂ ਹੋਇਆ। ਚੌਥਾ ਜਿਹੜਾ ਗੇਟ 'ਤੇ ਲੱਗਾ, ਇੱਕ ਕੰਧ 'ਤੇ ਲੱਗਿਆ।
ਇਹਦਾ ਤਾਂ ਨਹੀਂ ਕੋਈ ਪਾਰਟੀ ਦੇ ਨਾਲ ਤੁਸੀਂ ਜਿੱਦਾਂ ਸੰਬੰਧਿਤ ਹੈਗੇ ਆ?
ਜਿਹੜੀ ਇਹ ਤੋਂ ਹਾਂ ਪਾਰਟੀ ਨਾਲ ਸੰਬੰਧ ਅਕਾਲੀਦਲ ਨਾਲ ਹੈਗੇ ਆ, ਕੋਈ ਇੱਦਾਂ ਦੀ ਲਾਗ ਡਾਟ ਜਾਂ ਕਿਸੇ ਨਾਲ ਵੀ ਕਿਸੇ ਵੀ ਪਾਰਟੀ ਦੇ ਵਿਰੁੱਧ ਆਪਾਂ ਨਹੀਂ ਹੈਗਾ, ਵੀ ਜੋ ਸੱਚ ਆਪਾਂ ਸੱਚ ਕਹੀਦਾ, ਸੱਚ ਬੋਲੀਦਾ, ਸੱਚ ਹੀ ਕਹੀਦਾ।
ਹਾਂ, ਤੇ ਸਰਪੰਚੀ ਵੀ ਕੀਤੀ ਪਿੰਡ ਦੀ।
ਉਹ ਸਾਡੇ ਫਾਦਰ ਸਾਹਿਬ ਸਰਪੰਚ ਸੀ, ਮੈਂ ਹੁਣ ਲੰਬੜਦਾਰ ਹਾਂ।
ਅ, ਇੱਥੇ ਮ- ਗੋਲੀ ਚੱਲੀ ਹੈਗੀ ਆ ਇੱਕ ਨਾਮਵਰ ਵਿਅਕਤੀ ਦੇ ਉੱਤੇ, ਕੀ ਉਹ ਕਾਰਨ ਹੈਗਾ?
ਹਾਂਜੀ, ਇੱਥੇ ਲਾਦੀਆਂ ਪਿੰਡ ਦੇ ਵਿੱਚ, ਥਾਣਾ ਬਹਿਰਾਮ ਦੇ ਵਿੱਚ, ਇਹਦੇ ਵਿੱਚ ਰਾਤ ਨੂੰ ਗੇਟ ਦੇ ਵਿੱਚ ਗੋਲੀਆਂ ਚਾਰ ਤੋਂ ਪੰਜ, ਇੱਕ ਬਾਹਰਲੇ ਪਾਸੇ ਗੋਲੀਆਂ ਚੱਲੀਆਂ ਰਾਤ ਨੂੰ। ਉਹਦੇ ਵਿੱਚ ਲੰਬੜਦਾਰ ਜੀ ਦਾ ਘਰ ਹੈਗਾ ਜਿੱਥੇ ਚੱਲੀਆਂ, ਲੇਕਿਨ ਉਹ ਬੰਦੇ ਚਲਾ ਕੇ ਚਲ ਗਏ। ਅਸੀਂ ਉਸ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ ਸੱਤਰ ਦਰਜ ਕੀਤਾ ਸੱਤ ਅੱਠ ਚੌਵੀ ਨੂੰ ਇੱਕ ਸੌ ਨੌ ਬੀ ਐਨ ਐਸ ਪੱਚੀ ਆਰਮਜ਼ ਐਕਟ ਦੇ ਵਿੱਚ ਕੁਲਵੰਤ ਸਿੰਘ ਨੰਬਰਦਾਰ ਜੀ ਦੇ ਬਿਆਨਾਂ ਤੇ ਨਾਮਾਲੂਮ ਵਿਅਕਤੀਆਂ ਦੇ ਖਿਲਾਫ, ਤੇ ਅਸੀਂ ਉੱਤੇ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਪਿੰਡ ਦੇ ਵਿੱਚ ਕਾਫੀ ਲੋਕਾਂ ਕੋਲ ਅਸਲਾ ਆ, ਉਹ ਸਾਰਾ ਚੈੱਕ ਕਰ ਰਹੇ ਹਾਂ। ਜਿਹੜੇ ਉੱਥੇ ਸੀ ਸੀ ਟੀ ਵੀ ਕੈਮਰੇ ਉਹ ਚੈੱਕ ਕਰ ਰਹੇ ਹਾਂ। ਉੱਥੇ ਪਿੰਡ ਦੇ ਵਿੱਚ ਕੋਈ ਪਹਿਲਾਂ ਲੜਾਈ ਹੋਈ ਹੈ, ਉਹ ਲੜਾਈ ਦੇ ਵਿੱਚ ਦੋਨੇ ਧਿਰਾਂ ਵੱਲੋਂ ਕ੍ਰਾਸ ਪਰਚਾ ਹੈਗਾ।
ਹੂੰ।
ਉਹ ਲੜਾਈ ਵੀ ਉਸੇ ਜਗ੍ਹਾ ਤੇ ਹੋਈ ਹੈ ਤੇ ਅਸੀਂ ਉਸ ਚੀਜ਼ ਨੂੰ ਬੜਾ ਬਰੀਕੀ ਨਾਲ ਦੇਖ ਰਹੇ ਹਾਂ ਕਿ ਇਹਦੀ ਵਜ੍ਹਾ ਕੀ ਹੈ।
ਸਰ, ਉਹ ਜਿਸ ਤਰੀਕੇ ਦੇ ਨਾਲ ਉਹ ਗੇਟ ਦੀ ਕਿੱਡੀ ਮੋਟੀ ਚੱਦਰ ਆ, ਉਹ ਕਿਹੜੀ ਬੁਲਟ ਹੋਊਗੀ ਜਿਹੜੀ ਉਹ ਚੱਦਰ ਹੀ ਪਾੜ ਦਿੱਤੀ?
ਉੱਥੋਂ ਤਾਂ ਚਾਦਰ ਵੈਸੇ ਐਡੀ ਖਾਸ ਮੋਟੀ ਨਹੀਂ, ਕਾਫੀ ਠੀਕ ਪਤਲੀ ਚਾਦਰ ਹੀ ਆ। ਇਹ ਦੇਖੀ ਮੈਂ, ਐਗਜ਼ਾਮਿਨ ਕੀਤੀ ਸੀ। ਬੱਤੀ ਬੋਰ ਦੇ ਸਾਨੂੰ ਤਾਂ ਉੱਥੇ ਗਨ ਸ਼ਾਟ ਮਿਲੇ ਆ, ਉਹ ਅਸੀਂ ਕਬਜ਼ਾ ਪੁਲਿਸ 'ਚ ਲਏ ਹੋਏ ਆ ਤੇ ਇਹਦੇ ਵਿੱਚ ਕਾਫੀ ਸਾਡੀਆਂ ਟੀਮਾਂ ਲੱਗੀਆਂ। ਸਾਡੇ ਐਸ ਐਸ ਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਦੇ ਅਗਵਾਈ ਦੇ ਵਿੱਚ ਸਾਡੇ S P D, C I A inspector, ਮੈਂ, ਸਾਡੇ ਐਸ ਐਚ ਓ ਚੌਂਕੀ ਇੰਚਾਰਜ, ਸਾਰੇ ਅਸੀਂ ਇਸ ਕੰਮ ਤੇ ਲੱਗੇ ਹਾਂ। ਇਹਦਾ ਜਲਦੀ ਕੋਈ ਨਾ ਕੋਈ ਪੋਜ਼ੀਟਿਵ ਰਿਜ਼ਲਟ ਦੇਵਾਂਗੇ।
ਇਹ ਕਿੰਨੇ ਫਾਇਰ ਹੋਏ ਉੱਥੇ?
ਉੱਥੇ ਪੰਜ ਫਾਇਰ ਹੋਏ।
ਤੇ ਕੋਈ ਕੈਮਰਿਆਂ ਦੇ ਵਿੱਚ ਆਇਆ ਸਰ ਕੋਈ?
ਹਾਂ, ਉੱਥੇ ਇੱਕ ਸੀ ਸੀ ਟੀ ਵੀ ਕੈਮਰਾ ਗੇਟ ਤੋਂ ਖੱਬੇ ਵੀ ਲੱਗਾ, ਉਸ ਗੇਟ ਤੋਂ ਸੱਜੇ ਵੀ ਲੱਗਾ। ਉਹਦੇ ਵਿੱਚ ਇੱਕ ਮੋਟਰਸਾਈਕਲ ਪਲਸਰ ਨਜ਼ਰ ਆਇਆ, ਉਹਦੇ ਵਿੱਚ ਦੋ ਮੁੰਡੇ ਹੈਗੇ, ਉਹਨਾਂ ਨੇ ਮੂੰਹ ਬੰਨੇ ਹੋਏ।
Thank you sir.
Thank you.